ਉਸਤਤ ਨਿੰਦਾ ਦੋ ਤਿਆਗੈ। ਪੜੋ, ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਵਾਨਾ। ਭਾਈ ਉਹ ਨਿਰਵਾਣ ਪਦਵੀ ਨੂੰ ਪ੍ਰਾਪਤ ਹੋ ਗਏ। ਨੈ ਨਿੰਦਿਆ ਨੈ ਉਸਤਤ ਜਾ ਕੇ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰੋ, ਤਿਨ ਜਗ ਤਤ ਪਛਾਨਾ। ਭਾਈ ਉਹਨੇ ਜਗਤ ਦਾ ਤੱਤ ਪਛਾਣ ਲਿਆ, ਉਹ ਉਸਤਤ ਨਿੰਦਿਆ ਤੋਂ ਉੱਪਰ ਉੱਠ ਗਏ। ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਵਾਨਾ। ਜਨ ਨਾਨਕ ਕੇ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਕਹਿੰਦੇ ਭਾਈ ਇਹ ਖੇਡ ਬਹੁਤ ਔਖੀ ਹੈ, ਕਿਸੇ ਵਿਰਲੇ ਗੁਰਮੁਖ ਨੇ ਇਸ ਖੇਡ ਨੂੰ ਜਾਣਿਆ। ਉਹਦੇ ਉੱਤੇ ਨਾ ਨਿੰਦਿਆ ਦਾ ਅਸਰ, ਨਾ ਉਸਤਤ ਦਾ ਅਸਰ, ਲੱਖਾਂ ਲੋਕ ਉਹਦੀ ਨਿੰਦਿਆ ਕਰਨ ਕੋਈ ਅਸਰ ਨਹੀਂ। ਜਿਹਦੇ ਨਾਲ ਗੁਰੂ ਜਾਂ ਰੱਬ ਖਲੋ ਜਾਏ, ਲੱਖਾਂ ਬਾਹਾਂ ਵੀ ਉਹਦੇ ਅਗੇਂਸਟ ਖੜੀਆਂ ਹੋ ਜਾਣ, ਉਹਦਾ ਬਾਲ ਵਿੰਗਾ ਨਹੀਂ ਹੋ ਸਕਦਾ। ਇਹ ਪਾਤਸ਼ਾਹ ਨੇ ਲਿਖ ਕੇ ਦਿੱਤਾ। ਉਹ ਵੱਖਰੀ ਗੱਲ ਹੈ, ਸਾਨੂੰ ਵਿਸ਼ਵਾਸ ਨਹੀਂ ਆਉਂਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਲਿਖ ਕੇ ਦਿੱਤਾ ਕਿ ਜਾਮ ਗੁਰੂ ਹੋਏ ਵੱਲ, ਜੇ ਤੇਰੇ ਵੱਲ ਗੁਰੂ ਖਲੋ ਜਾਏ। ਪੜੋ, ਜਾਮ ਗੁਰੂ ਹੋਏ ਵੱਲ ਧਨੇ ਕਿਆ ਗੌਰਵ ਦਿਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਕਹਿੰਦੇ ਲੱਖਾਂ ਬਾਹਾਂ ਵੀ ਉਹਦਾ ਕੁਝ ਨਹੀਂ ਵਿਗਾੜ ਸਕਦੀਆਂ ਜੇ ਗੁਰੂ ਵੱਲ ਖਲੋ ਜਾਏ। ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਜੀ ਨੇ ਇੱਕ ਕਵਿਤ ਲਿਖਿਆ ਹੈ, ਕਹਿੰਦੇ ਸਾਧੂ ਦਾ ਸੁਭਾਅ ਜਿਹੜਾ ਉਹ ਫਲਦਾਰ ਦਰਖਤ ਵਰਗਾ ਹੈ, ਫਲਦਾਰ ਦਰਖਤ ਵਰਗਾ ਹੈ। ਕੋਈ ਧਰਤੀ ਤੋਂ ਵੱਟਾ ਚੁੱਕ ਕੇ ਦਰਖਤ ਦੇ ਮਾਰੇ, ਬਦਲੇ ਵਿੱਚ ਖਾਣ ਨੂੰ ਫਲ ਦਿੰਦਾ ਹੈ। ਕੋਈ ਆਰਾ ਲੈ ਕੇ ਚੀਰ ਲੈ, ਭਾਈ ਉਹਦੇ ਫੱਟੇ ਘੜੇ ਜਾਂਦੇ, ਘਰ ਦੀ ਰੱਖਿਆ ਕਰਦੇ ਨੇ। ਦਰਖਤ ਚੀਰਨ ਤੋਂ ਬਾਅਦ ਵੀ ਘਰ ਦੀ ਰੱਖਿਆ ਕਰਦਾ। ਕਹਿੰਦੇ ਸਾਧੂ ਦਾ ਸੁਭਾਅ ਫਲਦਾਰ ਦਰਖਤ ਵਰਗਾ ਹੈ, ਜਿਹੜੇ ਫੱਟੇ ਚੀਰਨ ਤੋਂ ਬਾਅਦ ਉੱਪਰਲੀ ਵੇਸਟੇਜ ਲੱਕੜ ਵੱਜ ਜਾਂਦੀ ਹੈ, ਕਹਿੰਦੇ ਭਾਈ ਉਹ ਵੀ ਲੱਕੜ ਜਿਹੜੀ ਹੈ ਉਹ ਵੀ ਕੰਮ ਆਉਂਦੀ ਹੈ, ਕਿਸੇ ਦੀ ਠੰਡ ਦੂਰ ਕਰਨ ਲਈ ਕੰਮ ਆਉਂਦੀ, ਭੋਜਨ ਪਕਾਉਣ ਦੇ ਕੰਮ ਆਉਂਦੀ ਹੈ। ਇੱਥੋਂ ਤੱਕ ਬੰਦਾ ਜਿੰਨਾ ਮਰਜ਼ੀ ਦਰਖਤ ਉੱਤੇ ਜ਼ੁਲਮ ਕਰਕੇ ਲੱਕੜ ਕੁਹਾੜੇ ਨਾਲ ਵੱਢੇ, ਜਿੱਦਣ ਅੰਤਮ ਸਰੀਰ ਦਾ ਸੰਸਕਾਰ ਹੁੰਦਾ, ਲੱਕੜ ਤਾਂ ਵੀ ਕੰਮ ਆਉਂਦੀ ਹੈ। ਕਹਿੰਦੇ ਸਾਧੂ ਅਖੀਰ ਤੱਕ ਨਿਭਾਉਂਦਾ, ਭਾਵੇਂ ਲੱਖਾਂ ਲੋਕ ਉਹਦੀ ਨਿੰਦਿਆ ਕਰਨ, ਤਾਂ ਵੀ ਸਾਧੂ ਕਦੇ ਉਹਦਾ ਅਸਰ ਸਾਧੂ ਤੇ ਨਹੀਂ ਹੁੰਦਾ, ਉਹ ਬੁਰੇ ਦਾ ਵੀ ਭਲਾ ਕਰਦਾ ਹੈ। ਭਾਈ ਗੁਰਦਾਸ ਸਾਹਿਬ ਨੇ ਵਚਨ ਲਿਖਿਆ, ਸਫਲ ਵਿਰਖ ਫਲ ਦੇਤ ਜਿਉ ਪਖਾਨ ਮਾਰੇ। ਪਖਾਨ ਕਹਿੰਦੇ ਪੱਥਰ ਨੂੰ, ਕਹਿੰਦੇ ਧਰਤੀ ਤੋਂ ਪੱਥਰ ਚੁੱਕ ਕੇ ਫਲ ਦੇ ਮਾਰਿਆ, ਬਦਲੇ ਵਿੱਚ ਦਰਖਤ ਨੇ ਫਲ ਦੇ ਦਿੱਤਾ ਖਾਣ ਨੂੰ। ਸਫਲ ਵਿਰਖ ਫਲ ਦੇਤ ਜਿਉ ਪਖਾਨ ਮਾਰੇ, ਸਿਰ ਕਰਬਤ ਸਹਿ ਗਏ ਭਾਰ ਪਾਰ ਹੈ। ਫੱਟੇ ਚੀਰੇ ਗਏ ਦਰਖਤ ਦੇ, ਤਾਂ ਵੀ ਬੇੜੀ ਬਣ ਕੇ ਲੋਕਾਂ ਨੂੰ ਪਾਰ ਲਗਾਉਂਦਾ ਦਰਖਤ।
ਕਹਿੰਦੇ ਇੰਨਾ ਪਰਉਪਕਾਰ ਹੈ ਉਹਦੇ ਵਿੱਚ। ਸਫਲ ਬਿਰਖ ਫਲ ਦੇਤ ਜਿਉ ਪਖਾਨ ਮਾਰੇ, ਸਿਰ ਕਰਵਤ ਸਹਿ ਗਹਿ ਪਾਰ ਪਾਰ ਹੈ। ਐਦਾਂ ਕਹਿੰਦੇ ਸਾਧੂ ਦਾ ਸੁਭਾਅ ਆ ਭਾਈ, ਲੱਖਾਂ ਲੋਕ ਉਹਦੀ ਨਿੰਦਿਆ ਵੀ ਕਰਨ, ਉਹ ਜੇ ਤਾਰਨ ਤੇ ਆ ਜਾਏ ਨਿੰਦਕ ਨੂੰ ਵੀ ਤਾਰ ਦਿੰਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋ, ਜਦੋਂ ਨਿੰਦਕ ਦੇ ਉਧਾਰ ਦੀ ਗੱਲ ਹੋਈ, ਪਹਿਲਾਂ ਪਾਤਸ਼ਾਹ ਨੇ ਬਚਨ ਕਿਹਾ, ਭਾਈ ਨਿੰਦਕ ਕਾ ਦਾਰੂ ਨਾ ਹੈ। ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਫਰਮਾਨ ਹੈ, ਬਈ ਨਿੰਦਕ ਦਾ ਕੋਈ ਦਾਰੂ ਨਹੀਂ ਹੈ। ਜਦੋਂ ਫਿਰ ਪਾਤਸ਼ਾਹ ਤਰਸ ਦੇ ਘਰ ਵਿੱਚ ਆਏ, ਉਦੋਂ ਕਿਹਾ ਹਾਂ ਨਿੰਦਕ ਦਾ ਇੱਕੋ ਥਾਂ ਤੇ ਇਲਾਜ ਹੈ, ਨਿੰਦਕ ਨੂੰ ਰੱਬ ਵੀ ਬਖਸ਼ਦਾ ਨਹੀਂ। ਪਤਾ ਕਿਉਂ? ਕਹੁ ਰਵਿਦਾਸ ਪਾਪੀ ਨਰਕ ਸਿਧਾਰਿਆ। ਨਿੰਦਕ ਬੰਦਾ ਪਾਪੀ ਨਜ਼ਰ ਆਉਂਦਾ, ਉਹ ਨਰਕ ਵਿੱਚ ਪੈਂਦਾ। ਕਹਿੰਦੇ ਭਾਈ ਜੇ ਨਿੰਦਕ ਦਾ ਕੋਈ ਉਧਾਰ ਕਰ ਸਕਦਾ ਉਹ ਕੌਣ ਹੈ? ਉਹਨੂੰ ਫਿਰ ਪਾਤਸ਼ਾਹ ਨੇ ਬਚਨ ਕਿਹਾ, ਸੰਤ ਕਿਰਪਾਲ ਕਿਰਪਾ ਜੇ ਕਰੇ। ਪੜੋ, ਸੰਤ ਕਿਰਪਾਲ ਕਿਰਪਾ ਜੇ ਕਰੇ, ਨਾਨਕ ਸੰਤ ਸੰਗ ਨਿੰਦਕ ਵੀ ਤਰੈ। ਭਾਈ ਸਾਧੂ ਦੀ ਸੰਗਤ ਕਰਕੇ ਨਿੰਦਕ ਵੀ ਤਰ ਸਕਦਾ, ਅਦਰਵਾਈਜ਼ ਨਿੰਦਕ ਕਾ ਦਾਰੂ ਨਾ ਹੈ, ਨਿੰਦਕ ਬੰਦੇ ਦਾ ਕੋਈ ਇਲਾਜ ਨਹੀਂ ਹੈ। ਸਾਧ ਸੰਗਤ, ਸਾਧੂ ਉਹ ਹੈ ਜਿਹਦੇ ਉੱਤੇ ਨਿੰਦਿਆ ਦਾ ਅਸਰ ਨਹੀਂ ਹੁੰਦਾ। ਮੈਂ ਇੱਕ ਦਿਨ ਲਾਈਵ ਤੋਂ ਬੇਨਤੀ ਕਹੀ, ਤੁਸੀਂ ਜਹਾਜ਼ਾਂ ਵਿੱਚ ਸਫ਼ਰ ਕਰਦੇ ਹੋ, ਜਦੋਂ ਜਹਾਜ਼ ਧਰਤੀ ਤੋਂ ਟੇਕ ਆਫ ਹੁੰਦਾ ਨਾ, ਉਡਾਨ ਭਰਦਾ, ਉਦੋਂ ਪਾਇਲਟ ਵਿੱਚੋਂ ਅਨਾਉਂਸ ਕਰਦਾ ਜਹਾਜ਼ ਚਲਾਉਣ ਵਾਲਾ। ਉਹ ਤੋਂ ਪਹਿਲਾਂ ਜਿਹੜਾ ਵਿੱਚ ਕਰੂਜ਼ ਰੱਖਿਆ ਹੁੰਦਾ, ਪੰਜ ਚਾਰ ਬੱਚੀਆਂ ਸੇਵਾ ਵਾਸਤੇ ਸੰਭਾਲ ਲਈ, ਤੁਹਾਨੂੰ ਬੈਠਣ ਲਈ, ਸੀਟ ਬੈਲਟ ਲਾਉਣ ਲਈ, ਦੱਸਣ ਲਈ ਹੁੰਦੀਆਂ ਨੇ, ਉਹ ਪਹਿਲਾਂ ਅੱਗੇ ਪਿੱਛੇ ਅਨਾਉਂਸ ਕਰਨਗੀਆਂ। ਜਦੋਂ ਧਰਤੀ ਤੋਂ ਟੇਕ ਆਫ ਹੋਣ ਲੱਗਦਾ, ਜਹਾਜ਼ ਉਡਾਨ ਭਰਦਾ, ਉਦੋਂ ਪਾਇਲਟ ਅਨਾਉਂਸਮੈਂਟ ਕਰਦਾ ਕਿ ਆਪੋ ਆਪਣੀਆਂ ਸੀਟਾਂ ਉੱਤੇ ਬਹਿ ਜਾਓ। ਇੱਥੋਂ ਤੱਕ ਜਿਹੜਾ ਕਰੂਜ਼ ਵਿੱਚ ਕੰਮ ਕਰ ਰਿਹਾ ਹੈ, ਜਿਹੜੀਆਂ ਲੜਕੀਆਂ ਚਾਹ ਪਾਣੀ ਵਿੱਚ ਸਰਵ ਕਰਦੀਆਂ, ਉਹਨਾਂ ਨੂੰ ਵੀ ਕਿਹਾ ਜਾਂਦਾ ਆਪਣੀ ਸੀਟ ਤੇ ਬਹਿ ਜਾਓ। ਸਾਰੇ ਜਣੇ ਸੀਟ ਬੈਲਟਾਂ ਲਾ ਕੇ ਬਹਿ ਜਾਂਦੇ ਨੇ। ਜਹਾਜ਼ ਵਿੱਚ ਸੇਵਾ ਕਰਨ ਵਾਲੀ, ਸਰਵਿਸ ਕਰਨ ਵਾਲੀਆਂ ਬੱਚੀਆਂ ਵੀ ਬਹਿ ਜਾਂਦੀਆਂ ਨੇ। ਔਰ ਵਿਦਇਨ ਦਸ ਕੁ ਮਿੰਟ, ਸੱਤ ਜਾਂ ਅੱਠ ਦਸ ਮਿੰਟ ਵਿੱਚ, ਇਹ ਤੋਂ ਵੀ ਘੱਟ ਸਮਾਂ ਕਈ ਵਾਰ ਲੱਗਦਾ, ਪੰਜ ਸੱਤ ਮਿੰਟ ਦੇ ਅੰਦਰ ਅੰਦਰ ਫਿਰ ਅਨਾਉਂਸਮੈਂਟ ਹੁੰਦੀ ਹੈ ਕਿ ਸੀਟ ਬੈਲਟ लगाने का जो संकेत है वो बंद कर दिया गया है, लेकिन आप अपनी सुरक्षा के लिए ਸੀਟ ਬੈਲਟ ਲਗਾ ਕੇ ਬੈਠੇ ਰਹੋ। ਇਹਦਾ ਮਤਲਬ ਸੀਟ ਬੈਲਟ ਲਾਉਣ ਦਾ ਹੁਣ ਸੰਕੇਤ ਬੰਦ ਕਰ ਦਿੱਤਾ। ਹੁਣ ਕੋਈ ਬੰਦਾ ਉੱਠ ਕੇ ਘੁੰਮ ਫਿਰ ਸਕਦਾ ਜਹਾਜ਼ 'ਚ। ਹੁਣ ਜਹਾਜ਼ ਵਿੱਚ ਤੁਹਾਨੂੰ ਚਾਹ ਪਾਣੀ ਮਿਲੇਗਾ। ਹੁਣ ਜਹਾਜ਼ ਵਿੱਚ ਤੁਸੀਂ ਉੱਠ ਕੇ ਆਕਾਸ਼ ਵਿੱਚ ਉੱਡ ਰਹੇ ਹੈ। ਹੁਣ ਤੁਹਾਨੂੰ ਵਾਸ਼ਰੂਮ ਜਾਣ ਦੀ ਸੁਵਿਧਾ ਹੈ, ਚਾਹ ਪਾਣੀ ਪੀਣ ਦੀ ਸੁਵਿਧਾ ਹੈ, ਉਹ ਵਿੱਚ ਘੁੰਮਣ ਫਿਰਨ ਦੀ ਆਗਿਆ ਦੇ ਦਿੱਤੀ। ਪਤਾ ਕਿਉਂ? ਪਹਿਲਾਂ ਇਸ ਲਈ ਬੰਦ ਕੀਤਾ ਸੀ, ਉਹ ਧਰਤੀ ਤੋਂ ਉਡਾਨ ਭਰ ਰਿਹਾ ਹੈ, ਥੋੜੇ ਮਿੰਟਾਂ ਬਾਅਦ ਇਸ ਲਈ ਖੁੱਲ੍ਹ ਦੇ ਦਿੱਤੀ ਗਈ ਹੈ। ਹੁਣ ਧਰਤੀ ਦੀ ਗੁਰੁੱਤਾਕਰਸ਼ਣ ਤੋਂ, ਗੁਰੁੱਤਾਕਰਸ਼ਣ ਸਮਝਦੇ ਹੋ, ਗ੍ਰੈਵਿਟੇਸ਼ਨ, ਜਿਹੜੀ ਖਿੱਚ ਸ਼ਕਤੀ ਹੈ ਧਰਤੀ ਦੀ, ਧਰਤੀ ਤੋਂ ਕੋਈ ਚੀਜ਼ ਉੱਪਰ ਨੂੰ ਸੁੱਟੋ ਥੱਲੇ ਨੂੰ ਆਉਂਦੀ, ਜਿਹੜੀ ਗੁਰੂਤਾਕਰਸ਼ਣ ਗ੍ਰੈਵਿਟੇਸ਼ਨ ਹੈ, ਉਹ ਧਰਤੀ ਦੀ ਗੁਰੂਤਾਕਰਸ਼ਣ ਤੋਂ ਜਹਾਜ਼ ਉੱਪਰ ਚਲਾ ਗਿਆ। ਹੁਣ ਧਰਤੀ ਉੱਤੇ ਜੋ ਕੁਝ ਹੋ ਰਿਹਾ ਉਹਦਾ ਅਸਰ ਜਹਾਜ਼ ਤੇ ਨਹੀਂ ਹੋਏਗਾ। ਤੁਹਾਨੂੰ ਇਸ ਲਈ ਖੁੱਲ੍ਹ ਦੇ ਦਿੱਤੀ ਗਈ ਹੈ, ਤੁਸੀਂ ਉੱਠ ਫਿਰ ਸਕਦੇ ਹੋ। ਕਈ ਵਾਰ ਵੇਖੋਗੇ ਤੁਸੀਂ ਸਫ਼ਰ ਕਰਦੇ ਹੋ, ਧਰਤੀ ਉੱਤੇ ਮੀਂਹ ਪੈਂਦਾ, ਉੱਪਰ ਜਹਾਜ਼ ਸੁੱਕਾ। ਆਹ ਧਰਤੀ ਉੱਤੇ ਧੁੰਦ ਬੱਦਲ ਹੈ, ਇੱਥੋਂ ਜਹਾਜ਼ ਉਡਾਨ ਭਰੇ, ਜਦੋਂ ਉਹਨੇ ਆਕਾਸ਼ ਵਿੱਚ ਥੋੜਾ ਜਿਹਾ ਬੱਦਲਾਂ ਤੋਂ ਉੱਪਰ ਜਾਣਾ, ਉੱਪਰ ਧੁੱਪ ਹੈ, ਥੱਲੇ ਧੁੰਦ ਹੈ, ਥੱਲੇ ਬੱਦਲ ਹੈ, ਉੱਪਰ ਧੁੱਪ ਹੈ, ਧਰਤੀ ਤੇ ਮੀਂਹ ਪੈ ਰਿਹਾ, ਉੱਪਰ ਬਿਲਕੁਲ ਸੁੱਕਾ ਹੈ। ਇਹਦਾ ਮਤਲਬ ਜਦੋਂ ਜਹਾਜ਼ ਗੁਰੂਤਾਕਰਸ਼ਣ ਤੋਂ ਉੱਪਰ ਚਲਾ ਗਿਆ, ਧਰਤੀ ਉੱਤੇ ਜੋ ਕੁਝ ਹੋ ਰਿਹਾ ਉਹਦਾ ਜਹਾਜ਼ ਉੱਤੇ ਅਸਰ ਨਹੀਂ ਹੈ। ਐਦਾਂ ਸਰੀਰ ਧਾਰੀ ਸੰਤ ਉੱਤੇ ਰੱਬ ਦੀ ਨਜ਼ਰ ਹੁੰਦੀ ਹੈ। ਜਦੋਂ ਉਹ ਸਰੀਰ ਕਰਕੇ ਸੰਸਾਰ ਵਿੱਚ ਰਹਿੰਦਾ ਹੈ, ਸੁਰਤ ਕਰਕੇ ਸੰਸਾਰ ਤੋਂ ਇੰਨਾ ਉੱਪਰ ਉੱਠ ਜਾਂਦਾ ਹੈ ਕਿ ਸੰਸਾਰ ਦਾ ਕੋਈ ਉਹਦੇ ਉੱਤੇ ਅਸਰ ਨਹੀਂ ਹੁੰਦਾ। ਭਾਵੇਂ ਨਿੰਦਿਆ ਕਰੋ, ਭਾਵੇਂ ਉਸਤਤ ਕਰੋ, ਸੰਤ ਦੀ ਸੁਰਤ ਉੱਤੇ ਕੋਈ ਅਸਰ ਨਹੀਂ। ਜਿਵੇਂ ਧਰਤੀ ਦੇ ਪੈਂਦੇ ਮੀਂਹ ਦਾ ਅਸਰ ਜਹਾਜ਼ ਉੱਤੇ ਨਹੀਂ ਹੈ, ਐਦਾਂ ਧਰਤੀ ਦੇ ਲੋਕਾਂ ਦੀ ਨਿੰਦਿਆ ਉਸਤਤ ਦਾ ਅਸਰ ਸੰਤ ਉੱਤੇ ਨਹੀਂ ਹੁੰਦਾ। ਕਿਉਂ? ਉਹਦਾ ਸਰੀਰ ਇੱਥੇ ਰਹਿੰਦਾ, ਉਹਦੇ ਘਰ ਵਿੱਚ ਵਸ ਜਾਂਦੀ ਹੈ, ਉਹਦੇ ਉੱਤੇ ਅਸਰ ਨਹੀਂ ਹੋਏਗਾ। ਅੱਛਾ, ਤੁਸੀਂ ਕਹੋਗੇ ਸੰਤ ਦਾ ਸਰੀਰ ਤਾਂ ਇੱਥੇ ਰਹਿੰਦਾ, ਜਹਾਜ਼ ਤੋਂ ਉੱਪਰ ਹੀ ਚਲਾ ਗਿਆ। ਪਰ ਨਹੀਂ, ਜਹਾਜ਼ ਆਪਣੇ ਮਿੱਥੀ ਹੋਈ ਜਗ੍ਹਾ ਉੱਤੇ, ਜਿਹਨੂੰ ਡੈਸਟੀਨੇਸ਼ਨ ਕਹਿੰਦੇ ਨੇ, ਉੱਥੇ ਪਹੁੰਚਦਾ ਹੀ ਤਾਂ ਹੈ ਉਹਦਾ ਸੰਬੰਧ ਧਰਤੀ ਨਾਲ ਬਣਿਆ ਰਹਿੰਦਾ। ਕਿਹੜੇ ਸ਼ਹਿਰ ਉੱਤੋਂ ਲੰਘ ਰਿਹਾ ਤੁਹਾਨੂੰ ਜਹਾਜ਼ ਵਿੱਚ ਨਜ਼ਰ ਆਏਗਾ। ਸਕਰੀਨ ਲੱਗੀ ਹੈ, ਕਿਹੜੇ ਸ਼ਹਿਰ ਕਿਹੜੇ ਦੇਸ਼ ਦੇ ਉੱਪਰੋਂ ਜਹਾਜ਼ ਲੰਘ ਰਿਹਾ ਉਹ ਤੁਹਾਨੂੰ ਦਿਖਾਈ ਦੇਗਾ। ਕਿਉਂ? ਕਿਉਂਕਿ ਉਹਦਾ ਸੰਬੰਧ ਧਰਤੀ ਨਾਲ ਹੈ। ਐਦਾਂ ਸੰਤ ਦੇ ਸਰੀਰ ਦਾ ਸੰਬੰਧ ਸੰਸਾਰ ਨਾਲ ਰਹਿੰਦਾ ਹੈ, ਪਰ ਸੁਰਤੀ ਦਾ ਸੰਬੰਧ ਅਕਾਲ ਪੁਰਖ ਨਾਲ ਰਹਿੰਦਾ ਹੈ। ਇਸ ਲਈ ਦੁਨੀਆ ਦੇ ਲੋਕਾਂ ਦਾ ਅਸਰ ਨਹੀਂ ਹੁੰਦਾ। ਨੈ ਨਿੰਦਿਆ ਨੈ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇਰੇ ਨਿਆਰੋ, ਤਿਨ ਜਗ ਤਤ ਪਛਾਨਾ। ਭਾਈ ਉਹਦੇ ਉੱਤੇ ਹਰਖ ਸੋਗ ਦਾ ਕੋਈ ਅਸਰ ਨਹੀਂ, ਉਹ ਸੰਤ ਹੈ। ਕਿਉਂ? ਇਹਨੂੰ ਪਾਤਸ਼ਾਹ ਨੇ ਕਿਹਾ ਆਸਾ ਮਹੱਲਾ ਪੰਜਵਾਂ, ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ। ਸੰਤ ਰਹਿਤ ਸੁਣੋ ਮੇਰੇ ਭਾਈ, ਊਆਂ ਕੀ ਮਹਿਮਾ ਕਥਨ ਨ ਜਾਈ। ਜਦੋਂ ਸੁਰਤੀ ਕਰਕੇ ਚੌਵੀ ਘੰਟੇ ਰੱਬ ਨਾਲ ਰਹਿਣ ਲੱਗ ਪੈਂਦਾ, ਫਿਰ ਇੱਕ ਕਰਾਮਾਤ ਵਰਤਦੀ ਹੈ। ਇਹਨੂੰ ਲੋਕ ਮੰਨਦੇ ਨਹੀਂ।
ਪਰ ਜਿਹੜਾ ਨੇੜੇ ਹੋ ਕੇ ਵੇਖਦਾ ਫਿਰ ਉਹ ਮੰਨਣ ਲੱਗ ਪੈਂਦਾ, ਉਹ ਕਦੇ ਛੱਡਦਾ ਵੀ ਨਹੀਂ। ਫਿਰ ਜਿਹਨੂੰ ਦਿਸ ਜਾਂਦਾ ਉਹ ਨਹੀਂ ਫਿਰ ਛੱਡਦਾ ਉਹ ਸਾਧੂ ਦਾ ਪੱਲਾ। ਜਿਹਨੂੰ ਦਿਸ ਜਾਂਦਾ ਉਹ ਸਾਧੂ ਦਾ ਦਰ ਵੀ ਨਹੀਂ ਛੱਡੇਗਾ, ਪੱਲਾ ਵੀ ਨਹੀਂ ਛੱਡੇਗਾ, ਸਾਧੂ ਦੀ ਸੰਗਤ ਕਦੇ ਨਹੀਂ ਛੱਡੇਗਾ। ਕਿਉਂ? ਉਹਨੂੰ ਇਹ ਚੀਜ਼ ਦਿਸ ਗਈ ਹੈ। ਉਹ ਕਰਾਮਾਤ ਪਤਾ ਕੀ ਹੈ? ਜੋ ਕੋਈ ਸਾਧੂ ਦੀ ਜ਼ੁਬਾਨ ਤੋਂ ਨਿਕਲਦਾ ਉਹ ਪੂਰਾ ਹੋਣ ਲੱਗ ਪੈਂਦਾ। ਉਸ ਸਰੀਰ ਧਾਰੀ ਸੰਤ ਦੀ ਰਸਨਾ ਉੱਤੇ ਰੱਬ ਆ ਕੇ ਵਸ ਜਾਂਦਾ ਹੈ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਉਹ ਜੋ ਜ਼ੁਬਾਨ ਤੋਂ ਕਵੇ ਉਹ ਪੂਰਾ ਹੁੰਦਾ, ਉਹਦੀ ਜ਼ੁਬਾਨ ਵਿੱਚ ਬਰਕਤ ਪੈ ਜਾਂਦੀ ਹੈ, ਉਹਦੇ ਹੱਥਾਂ ਵਿੱਚ ਬਰਕਤ ਹੈ, ਉਹਦੇ ਕਦਮਾਂ ਵਿੱਚ ਕ੍ਰਾਂਤੀ ਹੈ, ਉਹਦੀ ਜ਼ੁਬਾਨ ਵਿੱਚ ਕਰਾਮਾਤ ਹੈ। ਜੋ ਕਹਦੇ ਦੁਨੀਆ ਵਿੱਚ ਉਹ ਹੋਣ ਲੱਗ ਪੈਂਦਾ, ਜੋ ਕਹਦੇ ਉਹ ਹੋ ਜਾਂਦਾ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਸਾਧ ਸੰਗਤ, ਇਹ ਇਤਿਹਾਸ ਵਿੱਚ ਲਿਖਿਆ ਹੈ, ਮਾਤਾ ਗੰਗਾ ਜੀ ਜਦੋਂ ਪ੍ਰਸ਼ਾਦਾ ਲੈ ਕੇ ਆਏ ਨਾ ਬਾਬੇ ਦੀ ਬੀੜ ਤੇ, ਜਿਹੜਾ ਪਹਿਲੇ ਦਿਨ ਰੱਥ ਚਲਾ ਕੇ ਸੇਵਾਦਾਰ ਨਾਲ ਆਇਆ ਨਾ ਰੱਥ ਚਲਾ ਕੇ, ਜਦੋਂ ਬਾਬਾ ਜੀ ਨੇ ਜਵਾਬ ਦੇ ਦਿੱਤਾ ਨਾ ਪ੍ਰਸ਼ਾਦੇ ਤੋਂ, ਕਹਿੰਦੇ ਮਾਤਾ ਜੀ ਭੁੱਖ ਨਹੀਂ ਹੈ। ਫਿਰ ਮਾਤਾ ਗੰਗਾ ਜੀ ਬੈਠੇ ਰਹੇ। ਫਿਰ ਥੋੜੀ ਦੇਰ ਬਾਅਦ ਕਿਹਾ ਬਾਬਾ ਜੀ ਹੁਣ ਛਕਾ ਦਈਏ, ਕਹਿੰਦੇ ਨਹੀਂ ਭੁੱਖ ਨਹੀਂ। ਫਿਰ ਥੋੜੀ ਦੇਰ ਬਾਅਦ ਕਿਹਾ ਜੀ ਥੋੜਾ ਜਿਹਾ ਛਕ ਲਓ ਬਾਬਾ ਜੀ ਪ੍ਰਸ਼ਾਦਾ, ਕਹਿੰਦੇ ਮਾਤਾ ਜੀ ਭੁੱਖ ਨਹੀਂ ਹੈ, ਬਿਨਾਂ ਭੁੱਖ ਤੋਂ ਖਾਧਾ ਹੋਇਆ ਪ੍ਰਸ਼ਾਦਾ ਰੋਗ ਪੈਦਾ ਕਰਦਾ, ਭੁੱਖ ਨਹੀਂ ਹੈ। ਦੁਪਹਿਰ ਤੱਕ ਉਡੀਕ ਕਰਕੇ ਜਦੋਂ ਪ੍ਰਸ਼ਾਦਾ ਵਿਆਹ ਹੋ ਗਿਆ, ਮਾਤਾ ਜੀ ਉੱਠ ਕੇ ਚਲੇ ਗਏ। ਸਾਧ ਸੰਗਤ, ਜਿਹੜਾ ਰਥਵਾਨ ਰੱਥ ਚਲਾ ਕੇ ਸੇਵਾਦਾਰ ਆਇਆ ਸੀ ਨਾ, ਉਹਨੇ ਬਾਬਾ ਬੁੱਢਾ ਸਾਹਿਬ ਨੂੰ ਪਤਾ ਕੀ ਕਿਹਾ ਜਾ ਕੇ? ਕਹਿੰਦਾ ਬਾਬਾ ਬੁੱਢਾ ਤੂੰ ਹੰਕਾਰੀ ਹੋ ਗਿਆ, ਗੁਰੂ ਅਰਜਨ ਦੇਵ ਮਹਾਰਾਜ ਦੇ ਮਹਿਲ ਆਏ ਨੇ, ਤੇਰੇ ਵਾਸਤੇ ਸ਼ਰਧਾ ਨਾਲ ਪ੍ਰਸ਼ਾਦਾ ਲਿਆਏ ਨੇ, ਜੇ ਭੁੱਖ ਨਹੀਂ ਵੀ ਤਾਂ ਵੀ ਥੋੜਾ ਜਿਹਾ ਛਕ ਲਾ, ਉਹ ਤੁਹਾਡੇ ਵਾਸਤੇ ਪ੍ਰਸ਼ਾਦਾ ਲੈ ਕੇ ਆਏ ਨੇ। ਬਾਬਾ ਬੁੱਢਾ ਮਾਤਾ ਇੰਨੀ ਸ਼ਰਧਾ ਨਾਲ ਪ੍ਰਸ਼ਾਦਾ ਲੈ ਕੇ ਆਏ ਨੇ, ਤੁਹਾਨੂੰ ਜਵਾਬ ਨਹੀਂ ਸੀ ਦੇਣਾ ਚਾਹੀਦਾ, ਤੁਸੀਂ ਹੰਕਾਰੀ ਹੋ ਗਏ। ਅੱਗਿਓਂ ਬਾਬਾ ਬੁੱਢਾ ਸਾਹਿਬ ਨੇ ਪਤਾ ਕੀ ਕਿਹਾ? ਕਹਿੰਦੇ ਓਏ ਮੋਟੀ ਚਮੜੀ ਵਾਲਿਆ, ਤੈਨੂੰ ਨਹੀਂ ਪਤਾ ਕੀ ਗੱਲ ਹੈ, ਤੂੰ ਆਪਣਾ ਕੰਮ ਕਰ। ਬਾਬੇ ਬੁੱਢੇ ਦੀਆਂ ਜਾਂ ਬਾਬਾ ਬੁੱਢਾ ਸਾਹਿਬ ਜਾਣਦੇ ਨੇ ਜਾਂ ਗੁਰੂ ਅਰਜਨ ਸਾਹਿਬ ਜਾਣਦੇ ਨੇ, ਹੋਰ ਕੋਈ ਨਹੀਂ ਜਾਣਦਾ। ਗੁਰ ਅਰਜਨ ਪ੍ਰਤੱਖ ਹਰ ਜਾਂ ਉਹ ਜਾਣਦੇ ਨੇ। ਬਾਬੇ ਬੁੱਢੇ ਨੇ ਕਹੋ ਮੋਟੀ ਚਮੜੀ ਵਾਲਿਆ, ਤੈਨੂੰ ਨਹੀਂ ਪਤਾ ਕੀ ਗੱਲ ਹੈ, ਤੂੰ ਆਪਣਾ ਕੰਮ ਕਰ। ਉਸ ਤੋਂ ਬਾਅਦ ਅਗਲੇ ਦਿਨ ਮਾਤਾ ਜੀ ਫਿਰ ਪ੍ਰਸ਼ਾਦਾ ਲੈ ਕੇ ਆਉਂਦੇ ਨੇ। ਹੁਣ ਗੁਰੂ ਅਰਜਨ ਦੇਵ ਮਹਾਰਾਜ ਨੇ ਸਮਝਾ ਕੇ ਘੱਲਿਆ, ਮਾਤਾ ਜੀ ਪ੍ਰਸ਼ਾਦਾ ਗੰਗਾ ਜੀ ਏਦਾਂ ਨਹੀਂ ਲੈ ਕੇ ਜਾਈਦਾ। ਕਹਿੰਦੇ ਮਹਾਰਾਜ ਕਿਵੇਂ ਲੈ ਕੇ ਜਾਈਦਾ? ਕਹਿੰਦੇ ਜੇ ਬਾਬੇ ਬੁੱਢੇ ਦੀ ਸੇਵਾ ਕਰਨੀ ਹੈ ਫਿਰ ਪਹਿਲੀ ਗੱਲ ਸੁਣੋ, ਪ੍ਰਾਤ ਉੱਠ ਕਰ ਮੱਜਨ ਕਰਿਓ, ਪਹਿਲੇ ਪਹਿਰ ਉੱਠ ਕੇ ਕੇਸੀ ਇਸ਼ਨਾਨ ਕਰੋ।
ਪਹਿਲਾ ਪਹਿਰ ਸਮਝਦੇ ਹੋ? ਇੱਥੇ ਮੈਨੂੰ ਬਹੁਤ ਲੋਕ ਕਈ ਵਾਰ ਫੋਨ ਕਰਦੇ, ਭਾਈ ਸਾਹਿਬ ਅਸੀਂ ਵੀ ਬਾਬਾ ਬੁੱਢਾ ਸਾਹਿਬ ਗਏ ਸੀ, ਸਾਡੀ ਨਹੀਂ ਅਰਦਾਸ ਪੂਰੀ ਹੋਈ। ਮੈਂ ਉਹਨਾਂ ਨੂੰ ਪੁੱਛਿਆ ਕਿੰਨੇ ਵਜੇ ਪ੍ਰਸ਼ਾਦਾ ਲੈ ਗਏ ਸੀ? ਕਹਿੰਦੇ ਗਿਆਰਾਂ ਕੁ ਵਜੇ। ਲੈ ਗਿਆਰਾਂ ਕੁ ਵਜੇ ਸੇਵਾ ਕਰਕੇ ਮਿਲਦਾ ਕੁਛ? ਹਾਲਾਂਕਿ ਮਾਫ ਕਰਿਓ, ਸੇਵਾ ਕਿਸੇ ਵਕਤ ਵੀ ਹੋ ਸਕਦੀ ਹੈ, ਪਰ ਸੱਜਣੋਂ ਜੋ ਭਾਗਾਂ 'ਚ ਨਾਂ ਲਿਖਿਆ ਹੋਵੇ, ਜੇ ਉਹ ਲਿਖਾਉਣਾ ਹੋਵੇ, ਫਿਰ ਪਾਤਸ਼ਾਹ ਦਾ ਹੁਕਮ ਹੈ ਪਹਿਲੇ ਪਹਿਰੇ ਫੁੱਲੜਾ ਫਲ ਵੀ ਪੱਛਾ ਰਾਤ, ਜੋ ਜਾਗਨ ਲਹਨ ਸੇ ਸਾਈਂ ਕੰਨੋਂ ਦਾਤ। ਜਿਹਨੇ ਦਾਤੇ ਦੇ ਕੋਲੋਂ ਦਾਤ ਲੈਣੀ ਉਹਨੂੰ ਜਾਗਣਾ ਪੈਣਾ। ਗਿਆਰਾਂ ਗਿਆਰਾਂ ਵਜੇ ਉੱਠ ਕੇ ਜਾ ਕੇ ਨਹੀਂ ਉੱਥੇ ਮਿਲਦਾ ਕੁਛ। ਗੱਲ ਵਕਤ ਦੀ ਨਹੀਂ ਹੈ, ਗੱਲ ਨੀਂਦ ਤਿਆਗਣ ਦੀ ਹੈ। ਸੱਜਣੋਂ ਭਾਵਨਾ ਉਸ ਵਕਤ ਤੇ ਬਣਦੀ ਹੈ, ਸੇਵਾ ਦੀ ਭਾਵਨਾ ਉਹ ਵਕਤ ਉੱਤੇ ਇੰਨੀ ਬਣੇਗੀ ਜਿਹੜੀ ਅੰਦਰ ਦੀ ਭਾਵਨਾ ਦਿਨ 'ਚ ਨਹੀਂ ਬਣਦੀ, ਉਹ ਅੰਮ੍ਰਿਤ ਵੇਲੇ ਬਣਦੀ ਹੈ। ਇਸ ਲਈ ਅੰਮ੍ਰਿਤ ਵੇਲੇ ਦੀ ਮਹਾਨਤਾ ਹੈ। ਕਈ ਵਾਰ ਸਾਡੇ ਬਹੁਤੇ ਪ੍ਰਚਾਰ ਨਾਲ ਰਹਤਾ ਜਦੋਂ ਬਾਣੀ ਪੜ੍ਹੋ ਉਦੋਂ ਅੰਮ੍ਰਿਤ ਵੇਲਾ, ਉਹ ਇੱਕ ਅਲੱਗ ਸਟੇਜ ਹੈ, ਤੁਸੀਂ ਸੰਤ ਦੀ ਬਰਾਬਰੀ ਨਹੀਂ ਕਰ ਸਕਦੇ। ਉਹ ਸੰਤ ਵਾਸਤੇ ਹੈ, ਜਦੋਂ ਉਹ ਬੰਦਗੀ ਵਿੱਚ ਬਹਿੰਦਾ ਉਦੋਂ ਉਹਦੇ ਵਾਸਤੇ ਹਰ ਵੇਲਾ ਅੰਮ੍ਰਿਤ ਵੇਲਾ ਹੈ, ਉਹਦੇ ਵਾਸਤੇ ਹਰ ਵਕਤ ਅੰਮ੍ਰਿਤ ਵੇਲਾ ਹੈ। ਸਾਡੇ ਵਾਸਤੇ ਉਹ ਵਕਤ ਨਹੀਂ ਹੈ। ਪਤਾ ਕਿਉਂ? ਆ ਸੱਤ ਵਜੇ ਤੋਂ ਬਾਅਦ ਤਾਂ ਤੁਹਾਡਾ ਕਲਯੁਗ ਮੋਬਾਈਲ ਤੁਹਾਨੂੰ ਜਪਜੀ ਸਾਹਿਬ ਨਹੀਂ ਪੜ੍ਹਨ ਦਿੰਦਾ। ਮੈਨੂੰ ਇੱਕ ਬੰਦਾ ਵਿਖਾ ਦਿਓ ਜਿਹੜਾ ਸੱਤ ਵਜੇ ਤੋਂ ਬਾਅਦ ਜਪਜੀ ਸਾਹਿਬ ਦਾ ਨਿਤਨੇਮ ਕਰੇ ਸਵੇਰੇ ਤੇ ਉਹ ਕਹਿੰਦਾ ਜੀ ਮੇਰਾ ਪੂਰਾ ਹੋ ਗਿਆ। ਇਹ ਮੋਬਾਈਲ ਨੇ ਹੋਣ ਹੀ ਨਹੀਂ ਦੇਣਾ। ਪਤਾ ਕਿਉਂ? ਮੈਸੇਜ ਚੱਲ ਪੈਣੇ, ਫੋਨ ਚੱਲ ਪੈਣੇ, ਤੁਹਾਡਾ ਅੱਧਾ ਧਿਆਨ ਉੱਧਰ ਰਹਿੰਦਾ। ਬਹੁਤੇ ਬੰਦੇ ਕਹਿੰਦੇ ਜੀ ਫੋਨ ਤੋਂ ਨਿਤਨੇਮ ਹੋ ਜਾਂਦਾ, ਫੋਨ ਤੋਂ ਨਹੀਂ ਹੁੰਦਾ, ਇਹ ਬਹੁਤ ਔਖਾ। ਹਾਂ, ਕਿਤੇ ਸਫ਼ਰ ਵਿੱਚ ਜਾਓ, ਬਾਣੀ ਪੜ੍ਹਨੀ ਚੰਗੀ ਗੱਲ ਹੈ, ਫੋਨ ਉੱਤੋਂ ਮੋਬਾਈਲ ਫੋਨ ਤੋਂ ਪੜ੍ਹੋ, ਪਰ ਘਰ ਵਿੱਚ ਗੁਟਕਾ ਸਾਹਿਬ ਤੋਂ ਨਿਤਨੇਮ ਕਰੋ, ਤੁਹਾਡੀ ਭਾਵਨਾ ਬਣੇਗੀ। ਪਤਾ ਕਿਉਂ? ਗੁਟਕਾ ਸਾਹਿਬ ਚੁੱਕੋਗੇ ਹੱਥ ਧੋ ਕੇ, ਪੋਥੀ ਸਾਹਿਬ ਚੁੱਕੋਗੇ ਹੱਥ ਧੋ ਕੇ, ਪੋਥੀ ਸਾਹਿਬ ਤੋਂ ਪਾਠ ਕਰੋਗੇ ਪਹਿਲਾਂ ਮੱਥਾ ਟੇਕੋਗੇ, ਗਲ 'ਚ ਹਜ਼ੂਰੀਆ ਜਾਂ ਹੱਥ 'ਚ ਰੁਮਾਲ ਰੱਖੋਗੇ। ਜਦੋਂ ਇੰਨੀ ਭਾਵਨਾ ਨਾਲ ਪੜ੍ਹੋਗੇ ਤਾਂ ਸਾਧ ਸੰਗਤ ਗੁਰੂ ਨਾਨਕ ਨਾਲ ਪਿਆਰ ਜ਼ਰੂਰ ਬਣੇਗਾ। ਜੇ ਕੋਈ ਬੰਦਾ ਕਵੇ ਨਹੀਂ ਜੀ ਏਦਾਂ ਹੀ ਪੜ੍ਹ ਲਈਦਾ, ਉਹ ਵਾਹਿਗੁਰੂ ਜਾਣੇ। ਖੈਰ ਸਾਧ ਸੰਗਤ ਗੁਰੂ ਅਰਜਨ ਦੇਵ ਮਹਾਰਾਜ ਨੇ ਮਾਤਾ ਗੰਗਾ ਜੀ ਨੂੰ ਵੀ ਕਿਹਾ, ਫਿਰ ਕਹਿੰਦੇ ਪ੍ਰਾਤ ਉੱਠ ਕਰ ਮੱਜਨ ਕਰਿਓ ਧੂਮ ਮਿਲਾਵੋ, ਆਪੇ ਪੀਸੋ ਲਿਓ ਪਕਾਏ। ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਸਣ ਕੇਸੀ ਇਸ਼ਨਾਨ ਕਰਿਓ, ਆਪੇ ਹੀ ਕਣਕ ਤੇ ਚਨਿਆਂ ਦੇ ਦਾਣੇ ਪਾ ਕੇ ਆਟਾ ਪੀਸਿਓ, ਆਪੇ ਹੀ ਪ੍ਰਸ਼ਾਦਾ ਬਣਾਇਓ, ਛਾਬੇ 'ਚ ਪ੍ਰਸ਼ਾਦਾ ਧਰ ਕੇ ਨੰਗੇ ਪੈਰੀਂ ਬਾਬੇ ਦੀ ਵੀੜ ਜਾਇਓ। ਕਹਿੰਦੇ ਜਾਓ, ਤੁਹਾਨੂੰ ਮੰਗਣਾ ਨਹੀਂ ਪਏਗਾ, ਆਪੇ ਹੀ ਮਿਲ ਜਾਏਗਾ। ਅੱਜ ਬਾਬਾ ਬੁੱਢਾ ਸਾਹਿਬ ਨੂੰ ਕਹਿਣਾ ਥੋੜੀ ਪਿਆ ਫਿਰ ਦੂਜੇ ਦਿਨ ਜੀ ਪ੍ਰਸ਼ਾਦਾ ਛਕ ਲਓ, ਆਪੇ ਹੀ ਸਿਰ ਤੋਂ ਛਾਬਾ ਲਾਹ ਕੇ ਬਾਬਾ ਬੁੱਢਾ ਸਾਹਿਬ ਕਹਿੰਦੇ ਨੇ ਮਾਤਾ ਜੀ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਣ ਲੱਗ ਪਏ। ਪ੍ਰਸ਼ਾਦਾ ਛਕਦਿਆਂ ਛਾਬੇ ਚੋਂ ਗੰਢਾ ਚੁੱਕ ਕੇ, ਕਿਉਂਕਿ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਦੱਸਿਆ, ਕਹਿੰਦੇ ਬਾਬਾ ਬੁੱਢਾ ਸਾਹਿਬ ਨੂੰ ਪ੍ਰਸ਼ਾਦੇ ਨਾਲ ਗੰਢਾ ਛਕਣਾ ਬਹੁਤ ਚੰਗਾ ਲੱਗਦਾ।
ਪ੍ਰਸ਼ਾਦੇ ਦੇ ਨਾਲ ਪਿਆਜ਼ ਛਕਣਾ, ਗੰਢਾ ਛਕਣਾ ਚੰਗਾ ਲੱਗਦਾ, ਲੈ ਕੇ ਜਾਇਓ। ਦੋਏ ਤਰੇ ਗੰਢੇ ਸਥੂਲ ਮੰਗਾਏ। ਜਦੋਂ ਗੰਢਾ ਚੁੱਕਿਆ, ਹੱਥ ਦੀ ਤਲੀ ਨਾਲ ਭੰਨਿਆਂ ਕਹਿ ਦਿੱਤਾ, ਜਥਾ ਸੁ ਕੰਦਕ ਮੈਂ ਅਬ ਫੋਰੇ, ਤਿਮ ਮੁਗਲਨ ਕੇ ਫੋਰੇ ਸੀਸ, ਮੀਰੀ ਅਰ ਪੀਰੀ ਜੁਗ ਧਾਰੈ ਨਾਮ ਸੋ ਹਰ ਗੋਬਿੰਦ ਜਗਦੀਸ਼। ਜਨਮ ਤੋਂ ਦਸ ਮਹੀਨੇ ਪਹਿਲਾਂ ਨਾਮ ਰੱਖ ਦਿੱਤਾ ਬਾਬਾ ਬੁੱਢਾ ਸਾਹਿਬ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ। ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ? ਜਿਹੜੀ ਮੈਂ ਗੱਲ ਕਹਿਣੀ ਸੀ ਉਹ ਸੁਣਿਓ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋ ਗਿਆ, ਗੁਰੂ ਅਰਜਨ ਦੇਵ ਮਹਾਰਾਜ ਨੇ ਵਡਿਆਈ ਕੀਤੀ ਬਾਬੇ ਬੁੱਢੇ ਦੀ। ਭਾਈ ਬਾਬਾ ਬੁੱਢਾ ਸਾਹਿਬ ਦੇ ਬਚਨਾਂ ਕਰਕੇ ਹੋਇਆ, ਬਾਬਾ ਬੁੱਢਾ ਸਾਹਿਬ ਦੇ ਬੋਲਾਂ ਕਰਕੇ ਹੋਇਆ, ਬਾਬੇ ਬੁੱਢੇ ਦੀ ਸੇਵਾ ਕਰਕੇ ਸੁੱਖ ਹੋਇਆ। ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਅੱਛਾ, ਗੁਰੂ ਨਾਨਕ ਕਿੱਥੋਂ ਤਰੁੱਠਿਆ ਜੀ? ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਗੁਰੂ ਨਾਨਕ ਕਿਹਦੇ ਵਿੱਚੋਂ ਤਰੁੱਠਿਆ? ਜਿਹਨੂੰ ਗੁਰੂ ਨਾਨਕ ਸਾਹਿਬ ਕਹਿ ਕੇ ਗਏ ਨੇ ਬਾਬੇ ਬੁੱਢੇ ਨੂੰ ਕਿ ਬਾਬਾ ਬੁੱਢਾ ਤੇਰੇ ਤੋਂ ਕਦੇ ਓਹਲੇ ਨਾ ਹੋਸੀ, ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ। ਬਾਬੇ ਬੁੱਢੇ ਵਿੱਚੋਂ ਗੁਰੂ ਨਾਨਕ ਤਰੁੱਠਿਆ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਇਹ ਵਡਿਆਈ ਕੀਤੀ ਨਾ ਬਾਬਾ ਬੁੱਢਾ ਸਾਹਿਬ ਦੀ, ਪਾਨ ਸੀ ਨਾ ਪਹਿਲੇ ਦਿਨ ਗਿਆ, ਰਥਵਾਨ ਨੇ ਗੁਰੂ ਅਰਜਨ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰੇ ਤੋਂ ਇੱਕ ਗਲਤੀ ਹੋ ਗਈ। ਕਹਿੰਦੇ ਭਾਈ ਕੀ ਹੋਇਆ? ਕਹਿੰਦੇ ਜੀ ਪਹਿਲੇ ਦਿਨ ਉਦੋਂ ਰੱਥ ਚਲਾ ਕੇ ਮੈਂ ਗਿਆ ਸੀ। ਕਹਿੰਦੇ ਫੇਰ? ਕਹਿੰਦੇ ਜੀ ਹੁਣ ਮੈਨੂੰ ਡਰ ਲੱਗਦਾ ਬਾਬੇ ਬੁੱਢੇ ਦੇ ਬਚਨਾਂ ਕਰਕੇ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਹੋਇਆ। ਗੁਰੂ ਅਰਜਨ ਦੇਵ ਮਹਾਰਾਜ ਮੈਨੂੰ ਨਹੀਂ ਸੀ ਪਤਾ ਬਾਬਾ ਬੁੱਢਾ ਇਸ ਹਸਤੀ ਦਾ ਮਾਲਕ ਹੈ, ਮੈਨੂੰ ਨਹੀਂ ਸੀ ਪਤਾ ਬਾਬਾ ਬੁੱਢਾ ਸਾਧੂ ਹੋ ਗਿਆ, ਮੈਨੂੰ ਨਹੀਂ ਸੀ ਪਤਾ ਬਾਬੇ ਬੁੱਢੇ ਦਾ ਵਾਸਾ ਤੁਹਾਡੇ ਵਿੱਚ ਤੇ ਤੁਹਾਡਾ ਉਹਦੇ ਵਿੱਚ ਹੋ ਗਿਆ। ਮਹਾਰਾਜ ਮੈਂ ਤੁਹਾਨੂੰ ਆਮ ਸਿੱਖ ਹੀ ਸਮਝਦਾ ਰਿਹਾ, ਮੈਂ ਤਾਂ ਘਾਹ ਖੋਤਣ ਵਾਲਾ ਆਮ ਹੀ ਸਮਝਦਾ ਰਿਹਾ ਉਹਨੂੰ। ਕਹਿੰਦੇ ਫੇਰ? ਕਹਿੰਦੇ ਜੀ ਮੇਰੇ ਤੋਂ ਕਹਿ ਹੋ ਗਿਆ, ਬਾਬਾ ਬੁੱਢਾ ਤੂੰ ਹੰਕਾਰੀ ਹੋ ਗਿਆ, ਜੇ ਮਾਤਾ ਜੀ ਪ੍ਰਸ਼ਾਦਾ ਲੈ ਕੇ ਆਏ ਤੂੰ ਛਕ ਲਾ ਥੋੜਾ ਜਿਹਾ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਪਤਾ ਕੀ ਕਿਹਾ? ਗੰਭੀਰ ਹੋ ਕੇ ਹਜ਼ੂਰ ਬੋਲੇ, ਕਹਿੰਦੇ ਤੂੰ ਤਾਂ ਕਿਹਾ ਬਾਬੇ ਬੁੱਢੇ ਨੇ ਤੈਨੂੰ ਤੇ ਨਹੀਂ ਕੁਝ ਕਿਹਾ, ਬਾਬਾ ਬੁੱਢਾ ਸਾਹਿਬ ਨੇ ਤੇ ਨਹੀਂ ਤੈਨੂੰ ਕੁਝ ਕਿਹਾ? ਕਹਿੰਦੇ ਜੀ ਕਿਹਾ। ਕਹਿੰਦੇ ਕੀ ਕਿਹਾ? ਕਹਿੰਦੇ ਜੀ ਬਾਬੇ ਬੁੱਢੇ ਨੇ ਕਿਹਾ ਉਹ ਮੋਟੀ ਚਮੜੀ ਵਾਲਿਆ ਜਾ ਚੁੱਪ ਰਹਿ ਤੂੰ ਪਰੇ, ਤੈਨੂੰ ਨਹੀਂ ਪਤਾ ਕੀ ਗੱਲ। ਕਹਿੰਦੇ ਮੈਨੂੰ ਇੰਨਾ ਕਿਹਾ, ਉਹ ਮੋਟੀ ਚਮੜੀ ਵਾਲਿਆ ਜਾ ਪਰਾਂ ਹੋ ਚੁੱਪ ਰਹਿ, ਤੈਨੂੰ ਨਹੀਂ ਪਤਾ ਕੀ ਗੱਲ। ਗੁਰੂ ਅਰਜਨ ਸਾਹਿਬ ਇੱਕ ਘੜੀ ਚੁੱਪ ਕਰ ਗਏ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇਤਰ ਮੁੰਦ ਕੇ ਬਹਿ ਗਏ। ਫਿਰ ਕੁਝ ਮਿੰਟਾਂ ਬਾਅਦ ਅੱਖਾਂ ਖੋਲ ਕੇ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ, ਕਹਿੰਦੇ ਉਹ ਭਾਈ ਹੁਣ ਬਾਬੇ ਬੁੱਢੇ ਦਾ ਬੋਲ ਵਿਅਰਥ ਨਹੀਂ ਜਾਣਾ। ਕਿਉਂ? ਪ੍ਰਭ ਜੀ ਵਸੈ ਸਾਧ ਕੀ ਰਸਨਾ, ਉਹਦੀ ਰਸਨਾ ਉੱਤੇ ਗੁਰੂ ਨਾਨਕ ਦਾ ਵਾਸ ਹੈ, ਉਹਦੀ ਰਸਨਾ ਉੱਤੇ ਰੱਬ ਦਾ ਵਾਸ ਹੈ, ਉਹਦੀ ਰਸਨਾ ਉੱਤੇ ਨਿਰੰਕਾਰ ਵਸਦਾ ਹੈ।
ਜੇ ਬਾਬੇ ਬੁੱਢੇ ਨੇ ਤੈਨੂੰ ਮੋਟੀ ਚਮੜੀ ਵਾਲਾ ਕਹਿ ਦਿੱਤਾ ਨਾ, ਇੱਕ ਜਨਮ ਤੇਰਾ ਮੋਟੀ ਚਮੜੀ ਦਾ ਹੋਣਾ ਹੈ। ਇਹ ਗੁਰਪ੍ਰਤਾਪ ਸੂਰਜ ਗ੍ਰੰਥ 'ਚ ਲਿਖਿਆ ਹੈ, ਇੱਕ ਜਨਮ ਤੇਰਾ ਮੋਟੀ ਚਮੜੀ ਦਾ ਹੋਣਾ ਹੈ। ਕਹਿੰਦੇ ਮਹਾਰਾਜ ਫਿਰ ਉਧਾਰ ਕਦੋਂ ਹੋਏਗਾ? ਗੁਰੂ ਅਰਜਨ ਸਾਹਿਬ ਮਹਾਰਾਜ ਬੋਲੇ, ਕਹਿੰਦੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਤੇਰਾ ਉਧਾਰ ਕਰਨਗੇ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਜਾਮੇ ਵਿੱਚ ਤੇਰਾ ਉਧਾਰ ਹੋਏਗਾ, ਹੋਰ ਨਹੀਂ ਉਧਾਰ ਹੋਏਗਾ। ਸਾਧ ਸੰਗਤ ਇਤਿਹਾਸ ਪੜ੍ਹਿਓ, ਉਹੀਓ ਫਿਰ ਅਗਲੇ ਜਨਮ ਵਿੱਚ ਸੂਰ ਬਣਿਆ, ਜੰਗਲੀ ਸੂਰ ਜਿਹਨੂੰ ਗੁਰੂ ਕੀ ਬਡਾਲੀ ਕਹਿੰਦੇ ਨੇ, ਉੱਥੇ ਜਾ ਕੇ ਇਤਿਹਾਸ ਪੜ੍ਹਿਓ, ਕਿਸਾਨਾਂ ਦੀਆਂ ਫਸਲਾਂ ਉਜਾੜਦਾ ਸੀ। ਉਹਦੇ ਬਾਰੇ ਛੇਵੇਂ ਪਾਤਸ਼ਾਹ ਨੂੰ ਉਸ ਬਡਾਲੀ ਦੇ ਰਹਿਣ ਵਾਲੇ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਅਸੀਂ ਬੜੇ ਦੁਖੀ ਹਾਂ, ਇੱਕ ਸੂਰ ਫਸਲਾਂ ਉਜਾੜ ਜਾਂਦਾ ਹੈ, ਮਹਾਰਾਜ ਜੰਗਲੀ ਸੂਰ ਬੜਾ ਭਿਆਨਕ ਹੈ। ਛੇਵੇਂ ਪਾਤਸ਼ਾਹ ਨੇ ਉੱਥੇ ਸ਼ਿਕਾਰ ਕੀਤਾ, ਉਹ ਇਤਿਹਾਸ ਲਿਖਿਆ ਹੋਇਆ। ਫਿਰ ਪਾਤਸ਼ਾਹ ਨੇ ਕੱਪੜਾ ਮੰਗਾਇਆ, ਟੋਆ ਪਟਵਾਇਆ ਡੂੰਘਾ, ਕੱਪੜਾ ਪਾ ਕੇ ਜਲ ਪਾ ਕੇ ਆਪ ਦਫਨਾਇਆ। ਸਿੱਖਾਂ ਕਿਹਾ ਮਹਾਰਾਜ ਆਪੇ ਸ਼ਿਕਾਰ ਕੀਤਾ, ਆਪੇ ਹੀ ਇੰਨਾ ਪਿਆਰ ਕਰਦੇ ਹੋ ਕਿਉਂ? ਮਹਾਰਾਜ ਆਪੇ ਹੀ ਸ਼ਿਕਾਰ ਕੀਤਾ, ਆਪੇ ਪਿਆਰ ਕਰਦੇ ਹੋ ਕਿਉਂ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਫਿਰ ਉੱਥੇ katha ਖੋਲੀ, ਕਹਿੰਦੇ ਭਾਈ ਇਹ ਵੀ ਗੁਰੂ ਦੇ ਘਰ ਦਾ ਸਿੱਖ ਹੈ, ਇਤੋਂ ਬਾਬੇ ਬੁੱਢੇ ਨੂੰ ਆ ਬਚਨ ਕਹਿ ਹੋ ਗਿਆ, ਬੁੱਢਾ ਬਾਬਾ ਬੁੱਢਾ ਤੂੰ ਹੰਕਾਰੀ ਹੋ ਗਿਆ। ਕਹਿੰਦੇ ਬਾਬੇ ਬੁੱਢੇ ਦੇ ਬੋਲਾਂ ਕਰਕੇ ਇਹਦਾ ਜਨਮ ਹੋਇਆ। ਇਸ ਲਈ ਸਾਧ ਸੰਗਤ, ਸਾਧੂ ਜੇ ਕੋਈ ਮੋਹਰਿਓਂ ਬਚਨ ਕਹਦੇ, ਇੱਕ ਸਾਧ ਬਚਨ ਅਟਲਤਾ, ਉਹਨੂੰ ਟਾਲਿਆ ਨਹੀਂ ਜਾ ਸਕਦਾ। ਸਾਧ ਕਾ ਨਿੰਦਕ ਕੈਸੇ ਤਰੈ, ਅੱਗੇ ਪੰਕਤੀ ਆ, ਸਰ ਪਰ ਜਾਨੋ ਅਖੀਰ ਤੱਕ, ਸਰ ਪਰ ਜਾਨੋ ਨਰਕ ਹੀ ਪਰੈ। ਕਹਿੰਦੇ ਉਹ ਨਰਕ 'ਚ ਪੈਂਦਾ। ਮਹਾਰਾਜ ਫਿਰ ਉਧਾਰ ਕੌਣ ਕਰ ਸਕਦਾ ਹੈ? ਕਹਿੰਦੇ ਸਾਧੂ ਜੇ ਕਿਰਪਾ ਕਰੇ, ਸੰਤ ਕਿਰਪਾਲ ਕਿਰਪਾ ਜੇ ਕਰੇ, ਨਾਨਕ ਸੰਤ ਸੰਗ ਨਿੰਦਕ ਵੀ ਤਰੈ। ਇੱਥੋਂ ਤੱਕ ਵੀ ਮੈਂ ਮਹਾਂਪੁਰਸ਼ਾਂ ਕੋਲੋਂ ਸੁਣਿਆ, ਕਹਿੰਦੇ ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਨੂੰ ਸੱਦਿਆ ਸੀ। ਕਹਿੰਦੇ ਬਾਬਾ ਬੁੱਢਾ ਤੁਸੀਂ ਕਹਿ ਤਾਂ ਦਿੱਤਾ ਮੋਟੀ ਚਮੜੀ ਵਾਲਿਆ ਪਰੇ ਰਹਿ, ਤੈਨੂੰ ਨਹੀਂ ਪਤਾ। ਕਹਿੰਦੇ ਇਹਦਾ ਜਨਮ ਹੁਣ ਇੱਕ ਮੋਟੀ ਚਮੜੀ ਦਾ ਹੋਣਾ। ਬਾਬਾ ਬੁੱਢਾ ਜੀ ਇਹ ਵੀ ਦੱਸ ਦਿਓ ਇਹਦਾ ਉਧਾਰ ਕੌਣ ਕਰੇਗਾ? ਤੇ ਕਹਿੰਦੇ ਇਹ ਬਚਨ ਫਿਰ ਬਾਬਾ ਬੁੱਢਾ ਸਾਹਿਬ ਨੇ ਕਿਹਾ ਸੀ, ਕਹਿੰਦੇ ਜੀ ਇਹਦਾ ਉਧਾਰ ਤਾਂ ਫਿਰ ਛੇਵੇਂ ਪਾਤਸ਼ਾਹ ਕਰਨਗੇ। ਹੁਣ ਉਹੀ ਸਭ ਕੁਝ ਹੋਇਆ। ਕਹਿਣ ਤੋਂ ਭਾਵ ਸਾਧੂ ਦੀ ਸੰਗਤ ਵਿੱਚ ਜਦੋਂ ਜਾਈਏ ਇਹ ਵੀ ਸਿੱਖੋ ਸੰਗਤ ਕਿਵੇਂ ਕਰਨੀ ਹੈ, ਨਿੰਦਿਆ ਤੋਂ ਬਚਣਾ ਚਾਹੀਦਾ।